ਹੈਲੋ, ਹਾਂਜੀ, ਸਾਧ ਸੰਗਤ ਜੀ, ਥੋੜ੍ਹੀ ਜਿਹੀ ਕਨਫਿਊਜ਼ਨ ਚੱਲ ਰਹੀ ਸੀਗੀ ਆਪਣੇ ਟੂਰਨਾਮੈਂਟ ਦੇ ਵਿੱਚ ਕੁਝ ਪੁਆਇੰਟਾਂ ਦੀ, ਤੇ ਅੱਗੇ ਮੈਂ ਇੱਕ ਵਾਰ ਕਲੀਅਰ ਕਰਕੇ ਆਇਆ ਭਲਵਾਨਾਂ ਨਾਲ, ਤੇ ਮੈਂ ਇੱਕ ਵਾਰ ਫੇਰ ਜਾ ਕੇ ਹੁਣ ਕਲੀਅਰ ਕਰਨ ਲੱਗਾ। ਜਿਹੜੀ ਗੱਲ ਸੱਚਾਈ ਹੋਊ ਉਹਦੇ ਉੱਤੇ ਹੀ ਕਮੇਟੀ ਸਾਥ ਦਊਗੀ। ਜੇ ਉਹ ਟੀਮ ਦੇ ਪੁਆਇੰਟ ਉਹ ਜਿਹੜੀ ਚੀਜ਼ ਦੀ ਸਾਨੂੰ ਕਨਫਿਊਜ਼ਨ ਦੂਰ ਕਰ ਦਿੰਦੇ ਆ ਅੰਬੇ ਹੋਣੀ, ਤੇ ਉਹ ਅੰਬੇ ਹੋਣਾਂ ਨੂੰ ਆ ਜਿਹੜੀ ਦੂਸਰੀ ਟੀਮ ਨੂੰ ਜੇਤੂ ਦਿੱਤਾ ਜਾਊਗਾ, ਇਹ 'ਚ ਕੋਈ ਚੱਕਰ ਨਹੀਂ।
ਸਾਡੇ ਤਿੰਨੇ ਰੈਫਰੀ ਜਿਹੜੇ ਆ, ਅਵਤਾਰ ਪੰਡੋਰੀ, ਜੱਸਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਠੀਕ ਹੋ ਗਈ, ਠੀਕ ਹੈ ਜੀ। ਮੈਂ ਫਿਰ ਦੇ ਦੇਣ ਲੱਗਾ ਜੀ ਉੱਧਰ। ਹਾਂਜੀ ਵੀਰੋ, ਆਪਣਾ ਆਇਆ ਉਹਨਾਂ ਦਾ ਭਲਵਾਨ ਉਹਨਾਂ ਦਾ ਫੋਨ, ਅੰਬੇ ਉਹਨਾਂ ਦਾ, ਉਹ ਕਹਿੰਦੇ ਕਿ ਨਹੀਂ ਐਵੇਂ ਇੱਦਾਂ ਰੌਲਾ ਪਊਗਾ ਤੇ ਤੁਸੀਂ ਜਿਹੜਾ ਵਾ ਵੀ ਉਹ ਦੂਜੀ ਟੀਮ ਨੂੰ ਆਪਾਂ ਜੇਤੂ ਕਰਾਰ ਦੇ ਦਿੰਦੇ, ਠੀਕ ਆ ਜੀ। ਬਾਕੀ ਇਹ ਵਾ ਵੀ ਵੇਖੋ ਵੀਰ, ਆਪਾਂ ਆਪਣਾ ਟੂਰਨਾਮੈਂਟ ਕਰਾਉਣ ਦੇ, ਆਪਣਾ ਕੋਈ ਵਿੱਚ ਪਾਰਸ਼ੀਅਲਟੀ ਨਹੀਂ ਆ। ਜਿਹੜੇ ਸਬੂਤ ਉਹਨਾਂ ਦਿੱਤੇ ਸੀ ਉਹਦੇ ਆਧਾਰ ਦੇ ਉੱਤੇ ਆਪਾਂ ਫੈਸਲਾ ਲਿਆ ਸੀ ਕਮੇਟੀ ਨੇ, ਤੇ ਉਸੇ ਆਧਾਰ ਤੇ ਉਹਨਾਂ ਨੇ ਹੁਣ ਕਿਹਾ ਵਾ ਨਾ ਬੈਕ ਸਟੈਪ ਕੀਤਾ, ਆਪਾਂ ਤਾਂ ਦੂਸਰੀ ਟੀਮ ਨੂੰ ਜੇਤੂ ਦੇ ਰਹੇ ਜੀ।